28 ਤਰੀਕ ਸ਼ਾਮ ਨੂੰ ਵੀ ਅਸੀਂ ਇਕੱਠੇ ਸੀਗੇ। 29 ਤਰੀਕ ਨੂੰ ਬਾਈ ਦੁਪਹਿਰ ਨੂੰ ਘਰੋਂ ਨਿਕਲਿਆ ਇਕੱਲਾ ਹੀ। ਅੱਜ ਤੱਕ ਕਦੇ ਵੀ
ਹਾਂਜੀ, ਅੱਜ ਦੀ BREAKING NEWS, ਭਾਈ ਅੰਮ੍ਰਿਤਪਾਲ ਮਹਿਰੋ ਕਤਲ ਕੇਸ ਵਿੱਚ ਦੁਬਈ ਪੁਲਿਸ ਨੇ ਫੜਿਆ ਜਾਂ ਨਹੀਂ, ਆਜੋ ਜਾਣੋ। ਹਾਂਜੀ, ਭਾਈ ਅੰਮ੍ਰਿਤਪਾਲ ਜੀ ਜੋ ਕਿ ਕਤਲ ਕੇਸ ਵਿੱਚ ਦੁਬਈ ਫਰਾਰ ਨੇ, ਉਹਨਾਂ ਨੂੰ ਦੁਬਈ ਦੀ ਪੁਲਿਸ ਨੇ ਛਾਪਾ ਮਾਰ ਫੜ ਲਿਆ ਗਿਆ ਹੈ। ਜਾਣਕਾਰੀਆਂ ਮੁਤਾਬਕ ਦੱਸਿਆ ਜਾ ਰਿਹਾ ਹੈ। ਕੀ ਹੈ ਇਸ ਦੇ ਪਿੱਛੇ ਅਸਲੀ ਸੱਚ, ਕੀ ਸੱਚੀ ਫੜਿਆ ਜਾਂ ਕੋਈ ਅਫਵਾਹ, ਆਜੋ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ SocialMediaUpdate ਉੱਤੇ। ਪਿਛਲੇ ਕੁਝ ਸਮਿਆਂ ਤੋਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਖਬਰ ਫੈਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋ ਜੋ ਕਿ ਕਤਲ ਕੇਸ ਵਿੱਚ ਫਰਾਰ ਦੱਸੇ ਜਾ ਰਹੇ ਹਨ, ਉਹਨਾਂ ਨੂੰ ਦੁਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪਰ ਸਵਾਲ ਇਹ ਹੈ ਕਿ ਇਹ ਖਬਰ ਸੱਚ ਹੈ ਜਾਂ ਫਿਰ ਅਫਵਾਹ। ਕੁਝ ਪੇਜਾਂ ਅਤੇ ਵਾਇਰਲ ਪੋਸਟਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋ ਦੁਬਈ ਵਿੱਚ ਲੁਕਿਆ ਹੋਇਆ ਸੀ ਅਤੇ ਉੱਥੋਂ ਦੀ ਪੁਲਿਸ ਨੇ ਉਸ ਨੂੰ ਫੜ ਲਿਆ। ਕੁਝ ਲੋਕਾਂ ਨੇ ਤਸਵੀਰਾਂ ਤੇ ਵੀਡੀਓ ਵੀ ਸਾਂਝੀਆਂ ਕੀਤੀਆਂ ਨੇ, ਪਰ ਇਹਨਾਂ ਦੀ ਪੁਸ਼ਟੀ ਨਹੀਂ ਹੋਈ। ਹੁਣ ਤੱਕ ਨਾ ਤਾਂ ਕੋਈ ਭਾਰਤੀ ਪੁਲਿਸ ਵੱਲੋਂ ਅਤੇ ਨਾ ਹੀ ਦੁਬਈ ਪੁਲਿਸ ਜਾਂ ਕਿਸੇ ਸਰਕਾਰੀ ਏਜੰਸੀ ਵੱਲੋਂ ਇਸ ਗ੍ਰਿਫਤਾਰੀ ਬਾਰੇ ਕੋਈ ਅਧਿਕਾਰਿਕ ਬਿਆਨ ਸਾਹਮਣੇ ਆਇਆ ਹੈ। ਇਸ ਦਾ ਮਤਲਬ ਹੈ ਕਿ ਫਿਲਹਾਲ ਦੁਬਈ ਪੁਲਿਸ ਵੱਲੋਂ ਫੜੇ ਜਾਣ ਦੀ ਖਬਰ ਦੀ ਪੁਸ਼ਟੀ ਨਹੀਂ ਹੁੰਦੀ। ਪਰ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਇੱਕ ਖਾਸ ਦੋਸਤ ਨੇ ਲਾਈਵ ਹੋ ਕੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਵੀ ਭਾਈ ਅੰਮ੍ਰਿਤਪਾਲ ਨੂੰ 30 ਤਰੀਕ ਨੂੰ ਛਾਪਾ ਮਾਰ ਦੁਬਈ ਪੁਲਿਸ ਨੇ ਫੜ ਲਿਆ ਗਿਆ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਦੱਸੀਆਂ ਜੋ ਕਿ ਤੁਸੀਂ ਜਾਣੋਗੇ ਇਸ ਵੀਡੀਓ ਵਿੱਚ। ਦੇਖੋ ਆਹ ਵੀਡੀਓ ਅਤੇ ਸੁਣੋ ਪੂਰਾ ਇੰਟਰਵਿਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ। ਇੱਕ ਦੋ ਕੁ ਗੱਲਾਂ ਕਰਨੀਆਂ ਸੀਗੀਆਂ ਬਾਈ ਅੰਮ੍ਰਿਤਪਾਲ ਮਹਿਰੋ ਦੇ ਕੇਸ 'ਚ। ਬਾਈ 27 ਤਰੀਕ ਨੂੰ ਅਸੀਂ ਇਕੱਠੇ ਸੀਗੇ, ਬਾਈ ਨੇ ਸਹਿਜ ਪਾਠ ਦਾ ਭੋਗ ਪਾਇਆ 27 ਤਰੀਕ ਨੂੰ। 28 ਤਰੀਕ ਸ਼ਾਮ ਨੂੰ ਵੀ ਅਸੀਂ ਇਕੱਠੇ ਸੀਗੇ। 29 ਤਰੀਕ ਨੂੰ ਬਾਈ ਦੁਪਹਿਰ ਨੂੰ ਘਰੋਂ ਨਿਕਲਿਆ ਇਕੱਲਾ ਹੀ। ਅੱਜ ਤੱਕ ਕਦੇ ਵੀ ਘਰੋਂ ਇਕੱਲਾ ਨਹੀਂ ਬਾਈ ਕਿਤੇ ਵੀ ਗਿਆ। 29 ਤਰੀਕ ਨੂੰ ਬਾਈ ਘਰੋਂ ਬੂਟ ਵਗੈਰਾ ਪਾ ਕੇ ਐਨ ਪਰਫੈਕਟ ਘਰੋਂ ਬਾਹਰ ਗਿਆ। 29 ਤਰੀਕ ਸ਼ਾਮ ਨੂੰ ਸਾਨੂੰ ਫੋਨ ਆ, ਬਾਈ ਤੁਹਾਡੇ ਨਾਲ ਆ? ਨਹੀਂ, ਬਾਈ ਸਾਡੇ ਨਾਲ ਨਹੀਂ ਹੈਗਾ। 30 ਤਰੀਕ ਨੂੰ ਬਾਈ ਦਾ ਕੋਈ ਪਤਾ ਨਹੀਂ ਲੱਗਦਾ। 31 ਤਰੀਕ ਨੂੰ ਬਾਈ ਨੂੰ ਸ਼ਾਮ ਨੂੰ 5 ਵੱਜ ਕੇ 10 ਤੋਂ 15 ਮਿੰਟ ਦੇ ਦਰਮਿਆਨ CID ਲੈ ਕੇ ਆਉਂਦੀ ਘਰੇ ਬਾਈ ਦਾ ਸਮਾਨ ਵਗੈਰਾ ਲੈਣ, ਤੇ ਪੂਰੇ ਸਤਿਕਾਰ ਦੇ ਨਾਲ ਬਾਈ ਦੀ ਦਸਤਾਰ ਜਿਹੜੀ ਘਰੇ ਰੱਖ ਕੇ ਜਾਂਦੇ ਆ ਤੇ ਨਾਲ ਬਾਈ ਦੇ ਕੜਾ ਰੱਖ ਕੇ ਜਾਂਦੇ ਆ। ਤੇ ਦਸਤਾਰ ਤੇ ਕੜਾ ਘਰੇ ਰੱਖ ਕੇ ਜਾਂਦੇ। ਧਾਤੂ ਵਾਲੀ ਕੋਈ ਵੀ ਚੀਜ਼ ਜਿਹੜੀ ਦਸਤਾਰ, ਕੜਾ, ਇਹ ਚੀਜ਼ਾਂ ਇੱਥੇ ਜੇਲ੍ਹ 'ਚ ਅਲਾਉਡ ਨਹੀਂ ਹੁੰਦੀਆਂ। ਤੇ ਅਗਲੀ ਗੱਲ ਇਦਾਂ ਹੈ ਨਾਲ ਕਿ ਵੀਜ਼ੇ ਦੀ ਇਨਕੁਆਇਰੀ ਦੇ ਨਾਲ ਬਾਈ ਨੂੰ ਫੜਿਆ ਇਦਾਂ ਹੁੰਦਾ। ਵੀਜ਼ਾ ਬਾਈ ਦਾ ਕੰਪਲੀਟ ਸੀ ਟੋਟਲੀ, ਹਰ ਚੀਜ਼ ਬਾਈ ਦੇ ਕੋਲ ਪਰਫੈਕਟ ਸੀ। ਇਹਨਾਂ ਕੇਸਾਂ ਦੇ ਵਿੱਚੋਂ ਕੋਈ ਵੀ ਕੇਸ ਇਦਾਂ ਦਾ ਨਹੀਂ ਹੈਗਾ ਜਿਹੜਾ ਪੂਰਾ ਹੋਵੇ, ਇਹ ਸਾਰੀ ਅਧੂਰੀ ਜਾਣਕਾਰੀ ਦੇ ਰਹੇ ਆ। ਠੀਕ ਹੈ ਜੀ। ਤੇ ਬਾਈ ਦੀ ਫੋਟੋ ਵਾਇਰਲ ਹੋ ਰਹੀ ਹੈ, ਕੇਸ ਕਤਲ ਕਰਵਾਏ ਆ। ਮੈਂ ਇੱਕ ਫੋਟੋ ਲਾ ਦਿੰਦਾ ਬਾਈ ਦੇ ਨਾਲ ਨਵੀਂ ਹੁਣ ਦੀ, ਥੋੜੇ ਦਿਨਾਂ ਦੀ, ਉਹ ਵੀ ਫੋਟੋ ਤੁਸੀਂ ਦੇਖ ਲਿਓ। ਸਹਿਜ ਪਾਠ ਦਾ ਬਾਈ ਨੇ ਭੋਗ ਪਾਇਆ 17 ਤਰੀਕ ਨੂੰ, ਸਹਿਜ ਪਾਠ ਬਾਈ ਨੇ ਰੱਖਿਆ ਹੋਇਆ ਸੀ।
ਤੇ ਜਿੰਨੇ ਵੀ ਹੈ ਇੱਥੇ ਸਾਰੇ ਬਾਹਾਂ ਬਣੀਆਂ ਹੋਈਆਂ ਬਾਈ ਦੀਆਂ, ਅਸੀਂ ਬਾਈ ਦੇ ਨਾਲ ਖੜੇ ਹਾਂ, ਅਸੀਂ ਏਦਾਂ, ਅਸੀਂ ਉੱਦਾਂ। ਹਰ ਬੰਦੇ ਦਾ ਬਾਈ ਨੂੰ ਪਤਾ ਆ ਕੌਣ ਕਿੱਥੇ ਤੇ ਕਿਸੇ ਕਿਹੜੇ ਤਰੀਕੇ ਨਾਲ ਬਾਈ ਦੇ ਨਾਲ ਖੜਾ, ਬਾਈ ਨੂੰ ਪਤਾ। ਕੌਣ ਕਿੱਥੇ ਤੇ ਕਿਹੜੇ ਤਰੀਕੇ ਦੇ ਨਾਲ ਬਾਈ ਤੋਂ ਮੂੰਹ ਪਿੱਛੇ ਕਰਕੇ ਗਿਆ, ਬਾਈ ਨੂੰ ਪਤਾ ਸਾਰਾ। ਸਾਰੇ ਚੜ੍ਹਦੀ ਕਲਾ ਵਿੱਚ ਰਹਿਣ, ਕਿਸੇ ਦਾ ਨਾਂ ਨਹੀਂ ਲੈਣਾ। ਮਹਾਰਾਜ ਉਹਨਾਂ ਨੂੰ ਮੱਤ ਬਖਸ਼ਣ, ਸਮੱਤ ਬਖਸ਼ਣ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।